ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਆਪਾਂ ਗੱਲਬਾਤ ਕਰਨੀ, ਕਿਉਂਕਿ ਹੁਣ ਜਿਹੜੀ ਕਣਕ ਦੀ ਫਸਲ ਆ ਉਹ ਤਕਰੀਬਨ ਨਿਸਾਰੇ ਦੇ ਉੱਤੇ ਹੈ, ਅਤੇ ਆਮ ਤੌਰ 'ਤੇ ਕਿਸਾਨ ਵੀਰਾਂ ਦਾ ਸਵਾਲ ਹੁੰਦਾ ਕਿ ਹੁਣ ਜਿਹੜੀਆਂ ਹੈਗੀਆਂ ਭਾਰੀਆਂ ਕਣਕਾਂ ਡਿੱਗਣਗੀਆਂ, ਜਾਂ ਆਪਣੇ 'ਚ ਇਹ ਜਿਹੜੀ ਪਰਸੈਪਸ਼ਨ ਹੈ ਮਨ ਦੇ ਵਿੱਚ, ਇਹ ਜਿਹੜਾ ਹੈਗਾ ਆਮ ਤੌਰ 'ਤੇ ਧਾਰਨਾ ਹੈਗੀ ਕਿ ਭਾਰੀ ਕਣਕ ਡਿੱਗਦੀ ਹੈ, ਪਰ ਉਹਦੇ ਵਿੱਚ ਦੋ ਤਿੰਨ ਖਾਸ ਕਾਰਨ ਹੁੰਦੇ ਆ, ਜਿਹਦੇ ਵਿੱਚ ਤਣਾ ਕਮਜ਼ੋਰ ਹੋਣ ਦੇ, ਕਿ ਜੇ ਕਣਕ ਤੁਹਾਡੀ ਭਾਰੀ ਦਾ ਮਤਲਬ ਹੁੰਦਾ ਕਿ ਤਕੜੀ ਕਣਕ ਜਿਹਦੇ ਵਿੱਚ ਫੋਟ ਫਟਾਰਾ ਵਧੀਆ ਹੋਇਆ, ਸਿੱਟੇ ਪ੍ਰੋਪਰ ਨਿਕਲਦੇ ਆ ਅਤੇ ਦੇਖਣ ਨੂੰ ਜਿਹੜੀ ਹੈਗੀ ਹੈ ਖੇਤ ਪੂਰਾ ਭਰਿਆ ਲੱਗਦਾ। ਹੁਣ ਦੇਖੋ, ਇਹ ਤਾਂ ਹੈਗਾ ਹੀ ਹੈ ਕਿ ਜਿਹੜੀ ਕਣਕ ਭਾਰੀ ਆ ਉਹੀ ਡਿੱਗੂ ਜਿਹੜੀ ਉੱਪਰੋਂ ਭਾਰੀ ਹੋ ਗਈ, ਪਰ ਤਣਾ ਜੇ ਮਜ਼ਬੂਤ ਆ ਤਾਂ ਫਿਰ ਤੁਹਾਡੀ ਜਿਹੜੀ ਹੈਗੀ ਹੈ ਪੂਰੀ ਫੋਟ ਵਾਲੀ ਕਣਕ ਆ ਜਿਹੜੀ, ਉਹ ਵੀ ਨਹੀਂ ਡਿੱਗਦੀ, ਜਾਂ ਜੇ ਡਿੱਗਦੀ ਆ ਤਾਂ ਉਹ ਝਾੜ ਨਹੀਂ ਘਟਾਉਂਦੀ, ਕਿਉਂਕਿ ਜੇ ਤਣਾ ਕਮਜ਼ੋਰ ਆ ਉਹ ਕਣਕ ਡਿੱਗਦੀ ਆ ਤਾਂ ਉਹਦੇ ਵਿੱਚ ਉਹ ਡਿੱਗਦੀ ਹੈ, ਨਿਸਾਰੇ ਸਮੇਂ ਡਿੱਗਦੀ ਹੈ ਜਾਂ ਮਿਲਕ ਸਟੇਜ 'ਤੇ ਡਿੱਗਦੀ ਹੈ, ਜਾਂ ਦਾਣਾ ਜਦੋਂ ਭਰ ਰਿਹਾ ਪੂਰਾ ਸਟਰੋਂਗ ਆਪਣਾ ਸਖਤ ਹੋ ਰਿਹਾ ਉਦੋਂ ਡਿੱਗਦੀ। ਉਹਦੇ ਵਿੱਚ ਵੱਖ ਵੱਖ ਪਰਸੈਂਟੇਜ ਆ ਕਿ ਕਦੋਂ ਕਿੰਨਾ ਕੁ ਨੁਕਸਾਨ ਹੋ ਸਕਦਾ। ਜਿਹੜੇ ਕਾਰਨਾਂ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਹੈ ਜੈਨੇਟਿਕ ਫੈਕਟਰ। ਆਪਾਂ ਮੰਨ ਸਕਦੇ ਹਾਂ ਕਿ ਕਈ ਜਿਹੜੀਆਂ ਵਰਾਇਟੀਆਂ ਹੁੰਦੀਆਂ ਉਹ ਡਿੱਗਦੀਆਂ ਨੇ ਮਗਰੋਂ ਆ ਕੇ, ਜਿਨ੍ਹਾਂ ਦੇ ਗੰਢਾਂ ਦੇ ਵਿੱਚ ਜਿਹੜੀਆਂ ਤਣੇ ਦੀਆਂ ਨੂੰ ਗੰਢਾਂ ਪੈਂਦੀਆਂ ਨੇ, ਉਹਨਾਂ ਦੇ ਜਿਹੜਾ ਗੈਪ ਜ਼ਿਆਦਾ ਹੋਵੇ, ਤਾਂ ਇਸੇ ਕਰਕੇ ਜਿਹੜੀਆਂ ਅਗੇਤੀ ਬਿਜਾਈ ਦੇ ਵਿੱਚ ਜ਼ਿਆਦਾ ਖਾਦ ਵਿੱਚ ਜਿਹੜੀਆਂ DBW ਕਿਸਮਾਂ, ਖਾਸ ਤੌਰ 'ਤੇ ਜਿਵੇਂ DBW 187 ਹੈ, ਇਹ ਆਮ ਤੌਰ 'ਤੇ ਡਿੱਗ ਪੈਂਦੀ ਆ, ਪਰ ਇਹ ਡਿੱਗ ਕੇ ਵੀ ਝਾੜ 'ਚ ਬਹੁਤਾ ਫਰਕ ਨਹੀਂ ਪਾਉਂਦੀ ਗੀ ਜੇ ਆਪਾਂ ਜਿਹੜੀ ਪ੍ਰੋਪਰ ਉਹਨੂੰ ਦੇਖਭਾਲ ਕਰਦੇ ਹਾਂ। ਦੂਸਰਾ ਹੈਗਾ ਕਿ ਮੇਨ ਫੈਕਟਰ ਆ ਜਿਹੜਾ ਨਾਈਟ੍ਰੋਜਨ। ਯੂਰੀਆ ਜੇ ਤੁਸੀਂ ਜ਼ਰੂਰਤ ਤੋਂ ਵੱਧ ਦਿਓਗੇ ਤਾਂ ਫਸਲ ਦਾ ਤਣਾ ਕਮਜ਼ੋਰ ਰਹੂਗਾ, ਜਾਂ ਲੇਟ ਜਾ ਕੇ ਤੁਸੀਂ ਯੂਰੀਆ ਪਾਤੀ ਤਾਂ ਕਈ ਵਾਰੀ ਕਿਸਾਨ ਵੀਰ ਕੀ ਹੁੰਦਾ ਕਿ ਜਿਹੜੀ ਜਿਵੇਂ 52 55 ਦਿਨ 'ਤੇ ਸਿਫਾਰਸ਼ ਆ, ਆਪਣੀ ਕਣਕ ਕਈ ਵਾਰ ਕੀ ਮਾੜੀ ਰਹਿ ਜਾਂਦੀ ਆ ਜਾਂ ਰੰਗ ਛੱਡਦੀ ਆ। ਕਈ ਵਾਰ ਕਿਸਾਨ ਵੀਰਾਂ ਨੂੰ ਐਂ ਲੱਗਦਾ ਕਿ ਰੰਗ ਗੂੜਾ ਨਹੀਂ, ਤਾਂ 60-65 ਦਿਨ 'ਤੇ ਜਾ ਕੇ ਜਿਹੜਾ ਹੈਗਾ ਯੂਰੀਆ ਪਾ ਦਿੰਦੇ ਆ, ਉਦੋਂ ਤਣਾ ਕਮਜ਼ੋਰ ਪੈ ਜਾਂਦਾ, ਉਹ ਕਣਕ ਵੀ ਡਿੱਗ ਸਕਦੀ ਆ। ਪੋਟਾਸ਼ ਤੱਤ ਜੇ ਤੁਹਾਡੇ ਜ਼ਮੀਨ ਦੇ ਵਿੱਚ ਘਾਟ ਆ, ਪੋਟਾਸ਼ ਤੱਤ ਤੁਸੀਂ ਫਸਲ ਨੂੰ ਨਹੀਂ ਦਿੱਤਾ, ਕਿਉਂਕਿ ਸਭ ਤੋਂ ਵੱਧ ਜਿਹੜਾ ਕੰਟੈਂਟ ਹੁੰਦਾ ਤਣੇ ਦੇ ਵਿੱਚ ਉਹ ਪੋਟਾਸ਼ ਦਾ ਹੁੰਦਾ। ਜੇ ਪੋਟਾਸ਼ ਦੀ ਘਾਟ ਰਹਿੰਦੀ ਹੈ, ਤਣਾ ਫਿਰ ਵੀ ਕਮਜ਼ੋਰ ਰਹਿੰਦਾ, ਫਿਰ ਵੀ ਤੁਹਾਡੀ ਕਣਕ ਡਿੱਗ ਸਕਦੀ ਹੈ। ਅਤੇ ਨਦੀਨਾਂ ਦੇ ਕੰਟਰੋਲ ਬਾਰੇ, ਜਿਹਦੇ ਵਾਸਤੇ ਮੈਂ ਖਾਸ ਸਟਰੈਸ ਦਿੰਦਾ ਹੁੰਦਾ, ਆਮ ਤੌਰ 'ਤੇ ਕੀ ਹੁੰਦਾ ਕਿ ਜੇ ਆਪਾਂ ਸਮੇਂ ਸਿਰ ਨਦੀਨ ਕੰਟਰੋਲ ਕਰ ਲਏ ਤਾਂ ਉਹ ਸਾਰੀ ਖੁਰਾਕ ਫਸਲ ਨੇ ਲੈਣੀ ਹੈ ਤੁਹਾਡੀ ਕਣਕ ਨੇ। ਕਈ ਵਾਰ ਕੀ ਹੁੰਦਾ, ਕਣਕ ਦੇ ਵਿੱਚ ਨਦੀਨ ਲੇਟ ਉੱਗਦੇ ਆ, ਕਣਕ ਉੱਪਰੋਂ ਜਿਹੜੀ ਕਵਰ ਕਰ ਲੈਂਦੀ ਆ, ਆਪਾਂ ਜਿਹੜੀ ਹੈਗੀ ਆ ਸਪਰੇਅ ਦੀ ਘੋਲ ਕਰ ਦਿੰਦੇ ਕਿ ਕਣਕ ਨੇ ਨਦੀਨਾਂ ਨੂੰ ਉੱਪਰੋਂ ਦੱਬ ਲਿਆ। ਇਸੇ ਕਰਕੇ ਮੈਂ ਕਹਿੰਦਾ ਹੁੰਦਾ ਕਿ ਬਿਜਾਈ ਸਮੇਂ 'ਤੇ ਪਹਿਲੇ ਪਾਣੀ 'ਤੇ ਨਦੀਨ ਕੰਟਰੋਲ ਕਰੋਗੇ, ਨਦੀਨ ਹੋਣ ਹੀ ਨਾ ਵਿੱਚ। ਜੇ ਨਦੀਨ ਤੁਹਾਡੇ ਥੱਲੇ ਹੈਗੇ, ਚਾਹੇ ਉਹਨੇ ਕਣਕ ਨੇ ਦੱਬ ਲਿਆ, ਜਿੱਥੇ ਜਿੱਥੇ ਜਿਹਦੇ ਕਣਕ ਦੇ ਨਾਲ ਮੁੱਢਾਂ ਦੇ ਵਿੱਚ ਜਿੱਥੇ ਨਦੀਨ ਜ਼ਿਆਦਾ ਹੈਗੇ ਆ, ਉਹਨਾਂ ਨੇ ਕਣਕ ਦੇ ਤਣੇ ਨੂੰ ਕਮਜ਼ੋਰ ਪਾ ਦੇਣਾ। ਚਾਹੇ ਉਹ ਨਦੀਨ ਥੱਲੇ ਥੱਲੇ ਰਹਿ ਜਾਣ, ਪਰ ਜਿੱਥੇ ਗਿਣਤੀ ਜ਼ਿਆਦਾ ਹੈ, ਨਦੀਨ ਜਿਹੜੇ ਸੰਘਣੇ ਆ, ਤਾਂ ਉਹ ਕਣਕ ਦੇ ਤਣੇ ਨੂੰ ਥੱਲਿਓਂ ਪੈਰਾਂ ਦੀ ਜਿਹੜੀ ਕਣਕ ਆ ਉਹ ਕਮਜ਼ੋਰ ਹੋ ਜਾਂਦੀ ਹੈ। ਪਾਣੀ ਜਿਹੜਾ ਸਮੇਂ ਸਿਰ ਲਾਉਣਾ, ਜਿੱਥੇ ਤੁਹਾਡੇ ਜਿਵੇਂ ਹੁਣ ਪਾਣੀ ਆਪਾਂ ਕਣਕ ਨੂੰ ਦੇਣਾ ਹੁੰਦਾ, ਮੈਂ ਕਹਿੰਦਾ ਹੁੰਦਾ ਕਿ ਥੋੜ੍ਹਾ ਜਿਹਾ ਜਦੋਂ ਕਣਕ ਗੋਭ 'ਚ ਆ, ਨਸਾਰੇ 'ਤੇ ਹੈ ਨਾ, ਥੋੜ੍ਹਾ ਜਿਹਾ ਜ਼ਿਆਦਾ ਖੇਤ ਨੂੰ ਖੁਸ਼ਕ ਨਾ ਹੋਣ ਦਿਓ। ਥੋੜ੍ਹਾ ਜਿਹਾ ਜਦੋਂ ਮੋਇਸਚਰ ਅਜੇ ਹੈਗਾ ਅਤੇ ਲੱਗਦਾ ਕਿ ਹੁਣ ਜਿਹੜੀ ਖੁਸ਼ਕ ਹੋਊਗੀ ਪੈਲੀ, ਤਾਂ ਉਦੋਂ ਪਾਣੀ ਲਾ ਦਿਓ, ਜਿਹੜੇ ਆਖਰੀ ਇੱਕ ਜਾਂ ਦੋ ਪਾਣੀ ਆਪਾਂ ਜਿਹੜੇ ਲਾਉਣੇ ਹੁੰਦੇ ਆ। ਕਈ ਵਾਰ ਪਾਣੀ ਆਪਾਂ ਜ਼ਿਆਦਾ ਲੇਟ ਕਰ ਦਿੰਦੇ ਹਾਂ, ਖੇਤ ਜ਼ਿਆਦਾ ਖੁਸ਼ਕ ਹੁੰਦਾ ਅਤੇ ਕਣਕ ਨਿੱਸਰ ਚੁੱਕੀ ਹੁੰਦੀ ਆ। ਉਦੋਂ ਬਾਅਦ ਜਦੋਂ ਆਪਾਂ ਪਾਣੀ ਲਾਉਂਦੇ ਹਾਂ, ਖਾਸ ਤੌਰ 'ਤੇ ਆਪਾਂ ਫਰਵਰੀ ਜਾਂ ਮਾਰਚ ਦੀ ਗੱਲ ਕਰੀਏ, ਤਾਂ ਉਦੋਂ ਵੀ ਕਣਕ ਡਿੱਗ ਪੈਂਦੀ ਹੈ। ਤਾਂ ਇਹ ਖਾਸ ਨੁਕਤੇ ਨੇ। ਜਿਹੜਾ ਆਪਾਂ ਬੀਜ ਦੀ ਮਾਤਰਾ ਉਹ ਬਿਜਾਈ ਦੇ ਢੰਗਾਂ ਦੇ ਅਨੁਸਾਰ, ਜਿਵੇਂ ਜੇ ਆਪਾਂ ਬੀਜ ਰਹੇ ਹਾਂ ਵਾਹ ਕੇ ਡਰਿੱਲ ਨਾਲ, ਉਹਦੇ ਵਿੱਚ ਜੇ ਆਪਾਂ 50 ਕਿੱਲੋ ਬੀਜ ਪਾ ਦਈਏ, 55 ਕਿੱਲੋ, ਉਹ ਜ਼ਿਆਦਾ ਸੰਘਣੀ ਕਰ ਦਈਏ, ਉੱਥੇ ਵੀ ਕਣਕ ਡਿੱਗਣ ਦੇ ਆਸਾਰ ਰਹਿੰਦੇ, ਜਿੱਥੇ ਪਾਪੂਲੇਸ਼ਨ ਜ਼ਿਆਦਾ, ਕੰਪੀਟੀਸ਼ਨ ਜ਼ਿਆਦਾ ਹੋ ਜਾਂਦਾ। ਜਿੱਥੇ ਆਪਾਂ ਸੁਪਰ ਸੀਡਰ ਆ, ਜ਼ੀਰੋ ਡਰਿੱਲ ਹੈ ਜਾਂ ਹੈਪੀ ਸੀਡਰ ਵਗੈਰਾ ਨਾਲ ਕਣਕ ਬੀਜਦੇ, ਪਰਾਲੀ ਖੇਤ 'ਚ ਸਾਂਭ ਕੇ, ਉੱਥੇ ਘੱਟੋ ਘੱਟ ਜਿਹੜਾ 50 52 ਕਿੱਲੋ, 45 ਕਿੱਲੋ, 50 ਕਿੱਲੋ ਬੀਜ ਹੈ, ਉਹ ਠੀਕ ਰਹਿੰਦਾ। ਉਹਦੇ ਨਾਲ ਜਿਹੜੀ ਪਾਪੂਲੇਸ਼ਨ ਆਪਣੀ ਜਿਹੜੀ ਪ੍ਰੋਪਰ ਰਹਿੰਦੀ ਹੈ। ਪਰ ਜੇ ਤੁਸੀਂ ਜਿਵੇਂ ਰੋਟਾਵੇਟਰ 'ਚ ਵੀ ਬੀਜ ਜਿੰਨਾ, ਜਿਵੇਂ 50 ਕਿੱਲੋ, 55 ਕਿੱਲੋ ਪਾਉਂਗੇ ਤਾਂ ਠੀਕ ਪਾਪੂਲੇਸ਼ਨ ਆਪਣੀ ਫੇਰ ਹੋਊਗੀ, ਨਹੀਂ ਵਿਰਲੀ ਰਹਿ ਜਾਂਦੀ ਕਣਕ। ਜੇ ਆਪਾਂ ਡਰਿੱਲ ਨਾਲ ਬੀਜ ਰਹੇ ਫੇਰ ਵੀ ਵੱਧ ਪਾਉਣੇ, ਫੇਰ ਕੰਪੀਟੀਸ਼ਨ ਵੱਧਦਾ, ਫੇਰ ਜਿਹੜਾ ਹੈਗਾ ਤਣਾ ਫੇਰ ਵੀ ਕਮਜ਼ੋਰ ਹੋ ਜਾਂਦਾ। ਪੋਟਾਸ਼ ਤੱਤ ਦੀ ਖਾਸ ਮਹੱਤਤਾ, ਯੂਰੀਆ ਜ਼ਰੂਰਤ ਤੋਂ ਜ਼ਿਆਦਾ, ਹੁਣ ਆਮ ਤੌਰ 'ਤੇ ਕਿਸਾਨ ਵੀਰ ਚਾਰ ਚਾਰ ਗੱਟੇ ਜਿਹੜੇ ਹੈਗੇ ਕਰੀ ਬੈਠੇ ਆ, ਉੱਥੇ ਤੁਹਾਡੀ ਕਣਕ ਦਾ ਤਣਾ ਕਮਜ਼ੋਰ ਹੋਊਗਾ। ਵੈਸੇ ਭਾਰੀਆਂ ਕਣਕਾਂ ਦੇ ਵਿੱਚ ਹੁਣ ਜਿਵੇਂ DVW ਕਿਸਮ ਆ, ਉੱਥੇ ਦੋ ਵਾਰ ਜਿਹੜੀ ਹੈਗੀ ਆ ਲਿਹੋਸਿਨ ਦੀ ਸਿਫਾਰਸ਼ ਕੀਤੀ ਗਈ ਹੈ, 60 ਦਿਨ 'ਤੇ ਜਦੋਂ ਤਣੇ ਨੂੰ ਗੰਢਾਂ ਪੈਣੀਆਂ ਅਤੇ ਝੰਡਾ ਪੱਤਾ ਨਿਕਲਣ ਵੇਲੇ। ਉਹ ਹੁੰਦਾ ਕਿ ਐਨਰਜੀ ਡਿਵਰਟ ਕਰਦਾ, ਜਿਹੜੇ ਟਿੱਲਰ ਆ ਤੁਹਾਡੇ ਉਹਨੂੰ ਰੈਸ਼ਨਲਾਈਜ਼ ਕਰਦਾ, ਜਿਹੜੇ ਥੱਲੇ ਵਾਲੇ ਆ, ਨੀਵੇਂ ਆ, ਉਹਨਾਂ ਨੂੰ ਬਰਾਬਰ ਕਰ ਦਿੰਦਾ, ਜਿਹੜੇ ਉੱਪਰ ਵਾਲੇ ਉਹਨਾਂ ਨੂੰ ਰੋਕ ਦਿੰਦਾ, ਅਤੇ ਸਾਰੇ ਪਾਸੇ ਇੱਕੋ ਜਿਹੀ ਜਿਹੜੀ ਹੈਗੀ ਆ ਜੋ ਡਰਾਈ ਮੈਟਰ ਅਕਮੂਲੇਸ਼ਨ ਆ ਉਹ ਡਿਵਰਟ ਹੋ ਜਾਂਦਾ, ਅਤੇ ਇਸ ਕਰਕੇ ਉਹ ਜਿਹੜੀਆਂ ਤਣੇ ਦੀਆਂ ਗੰਢਾਂ ਉਹਨਾਂ ਦੀ ਦੂਰੀ ਘਟਾ ਦਿੰਦਾ। ਜਿਹੜਾ ਆਪਾਂ ਖਾਸ ਤੌਰ 'ਤੇ ਇਸੇ ਕਰਕੇ ਮੈਂ ਕਹਿੰਦਾ ਹੁੰਦਾ ਕਿ ਜੇ ਇੱਕ ਸਪਰੇਅ ਕਰਨੀ ਆ ਤਾਂ ਉਹ 60 ਦਿਨ ਵਾਲੀ, ਜਿਹੜੀ 55 60 ਦਿਨ ਵਾਲੀ, ਉਦੋਂ ਕਰੋ ਜੇ ਤੁਸੀਂ ਲੀਓਸਨ ਦੀ ਕਰਨੀ ਚਾਹੁੰਦੇ। ਜੇ ਨਹੀਂ ਕਰਨੀ ਤਾਂ ਤੁਹਾਡੀ ਮਰਜ਼ੀ ਹੈ। ਇਹ ਖਾਸ ਨੁਕਤੇ ਨੇ। ਹੋਰ ਸਵਾਲ ਹੋਵੇ ਸੁਝਾਅ ਜ਼ਰੂਰ ਦੱਸਣਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।